ਪਿੰਡ ਰਾਣੀਪੁਰ ਦੇ ਵਾਸੀਆਂ ਵੱਲੋਂ ਸਥਾਨਕ ਡਿਸਪੈਂਸਰੀ ਨੂੰ ਲੈ ਕੇ ਤਿੱਖਾ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਪਿੰਡ ਵਾਸੀਆਂ ਦਾ ਆਰੋਪ ਹੈ ਕਿ ਡਿਸਪੈਂਸਰੀ ਵਿੱਚ ਤਾਇਨਾਤ ਡਾਕਟਰ ਆਪਣੀ ਮਨਮਾਨੀ ਕਰਦੀ ਹੈ ਅਤੇ ਸਮੇਂ ਤੇ ਡਿਊਟੀ ਤੇ ਹਾਜ਼ਰ ਨਹੀਂ ਹੁੰਦੀ, ਜਿਸ ਕਰਕੇ ਮਰੀਜ਼ਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਥੇ ਹੀ ਪਿੰਡ ਦੀਆਂ ਮਹਿਲਾਵਾਂ ਨੇ ਦੱਸਿਆ ਕਿ ਡਾਕਟਰਾਂ ਵੱਲੋਂ ਆਪਣੀ ਮਨਮਰਜ਼ੀ ਕੀਤੀ ਜਾਂਦੀ ਹੈ। ਜਦੋਂ ਵੀ ਉਹ ਦਵਾਈ ਲੈਣ ਦੇ ਲਈ ਆਉਂਦੇ ਹਨ ਤਾਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਦੂਰ ਹੋ ਕੇ ਖੜੇ ਹੋ ਜਾਓ ਅਤੇ ਸਮੇਂ ਸਿਰ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਦਵਾਈ ਨਹੀਂ ਦਿੱਤੀ ਜਾਂਦੀ। ਡਾਕਟਰ ਨੂੰ ਤਾਂ ਰੱਬ ਦਾ ਦੂਜਾ ਰੂਪ ਮੰਨਿਆ ਜਾਂਦਾ ਹੈ, ਪਰ ਡਿਸਪੈਂਸਰੀ ਵਿੱਚ ਡਾਕਟਰ ਆਪਣੀ ਮਨਮਰਜ਼ੀ ਕਰਦੀ ਹੋਈ ਨਜ਼ਰ ਆ ਰਹੀ ਹੈ, ਜੋ ਕਿ ਸਰਾਸਰ ਗਲਤ ਹੈ ਅਤੇ ਲੋਕਾਂ ਨੂੰ ਕਿਸੇ ਵੀ ਪ੍ਰਕਾਰ ਦੀ ਦਵਾਈ ਨਹੀਂ ਦਿੱਤੀ ਜਾ ਰਹੀ। ਪਰ ਜਦੋਂ ਅੱਜ ਮੌਕੇ ਤੇ ਹੀ ਜਾ ਕੇ ਦੇਖਿਆ ਤਾਂ ਉਹਨਾਂ ਵੱਲੋਂ ਦਵਾਈਆਂ ਨੂੰ ਅੱਗ ਲਗਾਈ ਜਾ ਰਹੀ ਸੀ। ਇਹ ਸਮਝ ਨਹੀਂ ਆਇਆ ਕਿ ਦਵਾਈਆਂ ਨੂੰ ਅੱਗ ਕਿਉਂ ਲਗਾਈ ਜਾ ਰਹੀ ਹੈ, ਕਿਉਂਕਿ ਉਹਨਾਂ ਵਿੱਚੋਂ ਕੋਈ ਵੀ ਦਵਾਈ ਐਕਸਪਾਇਰ ਨਹੀਂ ਹੋਈ ਸੀ, ਲੇਟੈਸਟ ਤਰੀਕ ਦੀਆਂ ਹੀ ਦਵਾਈਆਂ ਸਨ। ਉੱਥੇ ਹੀ ਉਹਨਾਂ ਨੇ ਡਾਕਟਰ ਵੱਲੋਂ ਲਗਾਏ ਹੋਏ ਉਹਨਾਂ ਤੇ ਇਲਜ਼ਾਮਾਂ ਨੂੰ ਵੀ ਨਕਾਰਦੇ ਹੋਏ ਕਿਹਾ ਕਿ ਡਾਕਟਰ ਦੁਆਰਾ ਜੋ ਵੀ ਇਲਜ਼ਾਮ ਪਿੰਡ ਵਾਸੀਆਂ ਤੇ ਲਗਾਏ ਜਾ ਰਹੇ ਹਨ, ਉਹ ਸਰਾਸਰ ਝੂਠ ਹਨ। ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ ਹੈ, ਪਰ ਸਾਡੇ ਵੱਲੋਂ ਇਦਾਂ ਦਾ ਕੁਝ ਵੀ ਨਹੀਂ ਹੋਇਆ। ਸਗੋਂ ਪਿਛਲੇ ਲੰਮੇ ਸਮੇਂ ਤੋਂ ਹੀ ਡਿਸਪੈਂਸਰੀ ਦੇ ਨਾਲ ਲੱਗਦੇ ਘਰ ਤੋਂ ਹੀ ਡਿਸਪੈਂਸਰ ਨੂੰ ਬੱਤੀ ਦਾ ਕਨੈਕਸ਼ਨ ਦਿੱਤਾ ਹੋਇਆ ਹੈ, ਜਿਸ ਨਾਲ ਉੱਥੇ ਲਾਈਟ ਜਗਦੀ ਹੈ। ਲੋਕਾਂ ਨੇ ਮੰਗ ਕੀਤੀ ਕਿ ਡਿਸਪੈਂਸਰੀ ਨੂੰ ਪਿੰਡ ਤੋਂ ਕਿਸੇ ਹੋਰ ਥਾਂ ਸ਼ਿਫਟ ਨਾ ਕੀਤਾ ਜਾਵੇ, ਬਲਕਿ ਡਾਕਟਰ ਦੀ ਤੁਰੰਤ ਤਬਾਦਲਾ ਕੀਤਾ ਜਾਵੇ, ਤਾਂ ਜੋ ਪਿੰਡ ਵਾਸੀਆਂ ਨੂੰ ਇਲਾਜ ਦੀ ਢੁਕਵੀਂ ਸਹੂਲਤ ਮਿਲ ਸਕੇ। ਪ੍ਰਸ਼ਾਸਨ ਵੱਲੋਂ ਮਾਮਲੇ ਦੀ ਜਾਂਚ ਕਰਕੇ ਜਲਦ ਕਾਰਵਾਈ ਕਰਨ ਦੀ ਉਮੀਦ ਜਤਾਈ ਜਾ ਰਹੀ ਹੈ।
ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੈਲਥ ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੇਡੀ ਡਾਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੈਲਥ ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੇਡੀ ਡਾਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਆਪਣਾ
ਮੇਰਾ ਨਾਮ ਹੈ ਕਲੋ ਦੇਵੀ।
ਕੀ ਸਮੱਸਿਆ ਹੈ ਕਰਦੀ ਹੈ ਡਿਸਪੈਂਸਰੀ ਚ ਆਏ ਤੇ?
ਸਮੱਸਿਆ ਡਿਸਪੈਂਸਰੀ ਚ ਆਏ ਕਰਦੀ ਹੈ ਤੇ ਕਦੀ ਕਦੀ ਆਣਾ ਤੇ ਡਿਸਪੈਂਸਰੀ ਚ ਆਣਾ, ਜੇ ਅਸੀਂ ਆਈਏ ਦਵਾਈ ਲੈਣ ਤੇ ਬੋਲਦੇ ਪਏ ਪਿੱਛੇ ਹੋਈਏ ਖੜੋਵੋ। ਮਾਤਾ, ਕੀ ਲੈਣਾ? ਅਸੀਂ ਆਖਿਆ ਦਵਾਈ ਲੈਣੀ। ਮਾਤਾ, ਪਿੱਛੇ ਹੋ ਕੇ ਖੜੋ। ਜੇ ਅਸੀਂ ਜਿਹੜੀ ਦਵਾਈ ਮੰਗੀ, ਉਹ ਨਹੀਂ ਦੇਣੀ। ਹੁਣ ਦਵਾਈਆਂ ਸਾਰੀਆਂ ਉਹ ਸੁੱਟੀਆਂ।
ਕਿਉਂ ਸੁੱਟੀਆਂ ਗਈਆਂ?
ਪਤਾ ਨਹੀਂ ਹੁਣ ਡਿਸਪੈਂਸਰੀ ਚ। ਆਹੋ, ਇਹ ਦਵਾਈਆਂ ਸਾਰੀਆਂ ਤਾਂ ਸੁੱਟੀਆਂ।
ਹੁਣ ਹੁਣ ਇੱਥੋਂ ਸ਼ਿਫਟ ਕਰੇ ਕਰਦੇ ਡਿਸਪੈਂਸਰੀ?
ਇੱਥੋਂ ਸਾਡੀ ਡਿਸਪੈਂਸਰੀ ਨਹੀਂ ਜਾਣੀ ਚਾਹੀਦੀ, ਅਸੀਂ ਨਹੀਂ ਜਾਣ ਦੇਣੀ।
ਕੀ ਕਹਿੰਦੇ ਜਿਹੜੇ ਆਏ ਆ ਅਧਿਕਾਰੀ?
ਅਸੀਂ ਨਹੀਂ ਜਾਣ ਦੇਣੀ ਇੱਥੋਂ ਡਿਸਪੈਂਸਰੀ ਤੇ ਅਸੀਂ ਸਿਆਣੇ ਪਿਆਣੇ ਬਜ਼ੁਰਗ ਆ ਤੇ ਸਾਡੇ ਕੋਲ ਪਿੰਡ ਨਹੀਂ ਜਾਣ।
ਇਹ ਜਿਹੜੀ ਦਵਾਈਆਂ ਨੂੰ ਅੱਗ ਲਗਾਈ ਗਈ ਹੈ, ਇਹ ਦਵਾਈਆਂ ਟਾਈਮ ਪਈ ਦਾ, ਤਰੀਕ ਪਈ ਸੀ? ਹਾਂਜੀ।
ਆਹੋ, ਇੰਦੀ ਉਹ ਉਹ ਡੇਟ ਹੈ ਹੀ ਆ, ਲੈ ਲੈ ਪਰਸੋਂ।
ਕਿਉਂ ਅੱਗ ਲਾਈ ਗਈ?
ਪਤਾ ਨਹੀਂ ਹੁਣ। ਹਾਂ, ਉਹਨਾਂ ਕੀ ਪਤਾ।
ਤੁਹਾਨੂੰ ਦਵਾਈਆਂ ਮਿਲਦੀਆਂ ਟਾਈਮ ਤੇ?
ਸਾਨੂੰ ਨਹੀਂ ਮਿਲਦੀ ਦਵਾਈ ਟਾਈਮ ਤੇ, ਨਹੀਂ ਮਿਲਦੀ।
ਆਓ ਭਾਜੀ, ਤੁਸੀਂ ਆਓ। ਕੀ ਮਾਤਾ ਜੀ?
ਮੇਰਾ ਮੁੰਡਾ ਹੈਂਡੀਕੈਪ ਹੈ, ਮੈਂ ਉਹਦੀ ਦਵਾਈ ਲੈਣ ਆਂਦੀ, ਮੈਂ ਕਿਉਂ ਉਹਦੀ ਦਵਾਈ ਨਾ ਦਿੰਦੇ?
ਕੀ ਕਹਿੰਦੇ ਸੀ ਤੁਹਾਨੂੰ ਇਹ?
ਇਹ ਕਹਿੰਦੇ, ਮਾਤਾ ਜੀ ਪਰੇ ਹੋ ਕੇ ਖੜੋ, ਸਾਡੇ ਕੋਲ ਕੋਈ ਦਵਾਈ ਹੈ ਨਹੀਂ।
ਮੈਂ ਰਾਣੀਪੁਰ
ਇੱਕ ਇੱਕ ਸਰ, ਕੀ ਨਾਮ ਆਪਣਾ ਤੇ ਕਿਹੜਾ ਪਿੰਡ ਹੈ?
ਮੈਂ ਰਾਣੀਪੁਰ ਢਿੰਗਾ, ਅਨਿਲ ਕੁਮਾਰ ਜੀ। ਕਿਉਂਕਿ ਅੱਜ ਤੋਂ ਚਾਲੀ ਪੰਤਾਲੀ ਸਾਲ ਦੇ ਕਰੀਬ ਡਿਸਪੈਂਸਰੀ ਜਿਹੜੀ ਹੈ, ਇੱਥੇ ਸਾਡੇ ਬਜ਼ੁਰਗਾਂ ਨੇ ਵੀ ਦਵਾਈ ਲਈ। ਅੱਜ ਕੀ ਹੋਇਆ ਨਾ, ਕੋਈ ਬਿਨਾਂ ਪਰਮਿਸ਼ਨ ਤੋਂ ਜਿਹੜੇ ਵੱਡੇ ਡਾਕਟਰ ਇੱਥੇ ਲੇਡੀਜ਼ ਹੈ, ਇਹ ਆਏ, ਕਿਸੇ ਨੂੰ, ਪੰਚਾਇਤ ਨੂੰ, ਕਿਸੇ ਨੂੰ, ਮੋਦਵਰ ਪਿੰਡ ਦੇ ਬੰਦੇ ਨੂੰ, ਕਿਸੇ ਨੂੰ ਨਹੀਂ ਕਿਹਾ ਭਈ ਅਸੀਂ ਸਮਾਨ ਚੁੱਕਣਾ ਹੈ ਇੱਥੋਂ। ਸਮਾਨ ਕੱਢਿਆ ਫਟਾਫਟ ਆਪਣੀ ਮਰਜ਼ੀ ਨਾਲ, ਧੱਕਾਸ਼ਾਹੀ ਦੇ ਨਾਲ ਚੁੱਕ ਕੇ ਤੇ ਅੱਗੇ ਨੂੰ ਪਤਾ ਨਹੀਂ ਕਿੱਥੇ ਸ਼ਿਫਟ ਹੋਣ ਨੂੰ ਤਿਆਰ ਕਰ ਲਿਆ। ਕਿਉਂਕਿ ਸਾਨੂੰ ਪਰਮਿਸ਼ਨ ਦੱਸਣ। ਸਰਕਾਰ ਨੇ ਹਰ ਜਗ੍ਹਾ ਵਧੀਆ ਡਾਕਟਰ ਲਾਏ ਆ, ਲੱਖਾਂ ਰੁਪਈਆ ਇਹਨਾਂ ਨੂੰ ਤਨਖਾਹ ਦੇ ਮਿਲੇ ਕਰਦੀ ਹੈ, ਪਰ ਸਾਡੇ ਨਾਲ, ਸਾਡੀਆਂ ਭੈਣਾਂ, ਮਹਿਲਾਵਾਂ ਨਾਲ, ਮਾਤਾ ਨਾਲ, ਬਜ਼ੁਰਗਾਂ ਨਾਲ, ਹੈਂਡੀਕੈਪ ਨਾਲ ਬਹੁਤ ਵੱਡਾ ਧੱਕਾ ਕਰ ਰਿਹਾ ਇਹ ਵੱਡੀ ਡਾਕਟਰ ਹੈ ਜਿਹੜੀ ਲੇਡੀਜ਼। ਨਾ ਕਿਸੇ ਦੀ ਰਿਸਪੈਕਟ, ਨਾ ਕੁਰਸੀ, ਨਾ ਬੈਠਣ ਨੂੰ, ਮਾਤਾ ਜੀ ਪਰੇ ਹਟੋ, ਪਰੇ ਹਟੋ। ਮੈਂ ਇਸ ਸਰਕਾਰ ਦੇ ਅੱਗੇ ਨਿਵੇਦਨ ਕਰਨਾ ਕਿ ਕਿਉਂਕਿ ਇਹਦੀ ਚੰਦ ਦਿਨਾਂ ਦੇ ਵਿੱਚ ਇੱਥੋਂ ਬਦਲੀ ਕੀਤੀ ਜਾਏ ਤੇ ਡਾਕਟਰ ਵਧੀਆ ਲਿਆਏ ਤੇ ਵਧੀਆ ਤੋਂ ਵਧੀਆ ਸਾਨੂੰ ਸਹੂਲਤਾਂ ਮਿਲਣ ਤੇ ਸਰਕਾਰ ਦੇ ਆਪਾਂ ਨਾਲ ਹੈ, ਕਿਉਂਕਿ ਆਮ ਆਦਮੀ ਦੀ ਪਲ- ਸਰਕਾਰ ਹੈ। ਭਗਵੰਤ ਮਾਨ ਨੇ ਖੁਦ ਕਿਹਾ ਤੇ ਜੇ ਕੋਈ ਮੁਲਾਜ਼ਮ ਮੇਰਾ, ਡਾਕਟਰ, ਐਮਐਲਏ, ਕੋਈ ਵੀ ਚੀਜ਼ ਹੈ, ਕੋਈ ਵੀ ਗਲਤ ਕਰਦਾ ਹੈ ਤੇ ਮੈਨੂੰ ਤੁਰੰਤ ਪਾਓ ਵੀਡੀਓ। ਤੇ ਅਸੀਂ ਨਹੀਂ ਕਹਿੰਦੇ ਹੋਏ ਬਹੁਤ ਦੁਖੀ ਹੈਗੇ ਆ, ਕਿਉਂਕਿ ਇਹ ਦਵਾਈਆਂ ਜਿਹੜੀਆਂ ਨੇ, ਸਾਡੇ ਬੱਚੇ ਛੋਟੇ ਛੋਟੇ ਨੇ, ਮਾਤਾ ਨੇ, ਬਜ਼ੁਰਗ ਨੇ, ਇਹਨਾਂ ਨੂੰ ਦਵਾਈ ਟਾਈਮ ਦੀ ਮਿਲਣੀ ਚਾਹੀਦੀ। ਡਿਸਪੈਂਸਰੀ ਇੱਥੇ ਬਣੀ ਹੈ, ਇੱਥੇ ਜਗ੍ਹਾ ਕਾਫੀ ਹੈ ਤੇ ਬਿਲਕੁਲ ਨਹੀਂ ਇਹਨਾਂ ਨੂੰ ਧੱਕਾ ਨਹੀਂ ਹੋਣਾ ਚਾਹੀਦਾ।
ਇਹ ਕਿੰਨੇ ਕੁ ਪਿੰਡਾਂ ਨੂੰ ਡਿਸਪੈਂਸਰੀ ਲੱਗਦੀ ਹੈ?
ਇਹ ਕਮ ਸੇ ਕਮ ਸੱਤਾਂ ਦਸਾਂ ਪਿੰਡਾਂ ਦੇ ਕਰੀਬ ਹੈ ਇਸ ਲਈ।
ਤੇ ਜੇ ਇੱਥੋਂ ਚੱਲ ਜਾਏਗੀ ਤੇ ਕਿੰਨਾ ਕੁ ਨੁਕਸਾਨ ਹੋਏਗਾ ਲੋਕਾਂ
ਬਹੁਤ ਜ਼ਿਆਦਾ ਜੀ, ਕਿਉਂਕਿ ਇਸ ਲਈ ਸਾਡੀਆਂ ਬਜ਼ੁਰਗ ਮਾਤਾ ਜਿਹੜੀਆਂ ਨੇ, ਇਸ ਲਈ ਕਮ ਸੇ ਕਮ ਸੱਤਰ ਪਚੱਤਰ ਸਾਲ ਦੇ ਕਰੀਬ, ਅੱਸੀ ਦੇ ਕਰੀਬ ਹੈ, ਉਹ ਨਹੀਂ ਚੱਲ ਸਕਦੀਆਂ। ਦੱਸੋ ਦਸ ਕਿਲੋਮੀਟਰ ਕਿੱਥੇ ਜਾਣਗੀਆਂ?
ਨੂੰ? ਮਾਨ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਮਹੱਲੇ ਮਹੱਲੇ ਵਿੱਚ ਮਹੱਲਾ ਕਲੀਨਿਕ, ਦਵਾਈਆਂ ਵਾਸਤੇ ਡਿਸਪੈਂਸਰੀ ਖੋਲੀ ਜਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਸ਼ਿਫਟ ਕਿਉਂ ਕਰਦੇ ਪਏ ਆ?
ਇਹ ਸ਼ਿਫਟ ਕਰਦੇ ਆ ਵੀ ਇਦਾਂ ਹੀ ਇਹਨਾਂ ਨੂੰ ਚਾਅ ਚੜਿਆ ਪਿਆ ਵੀ ਉਧਰ ਆਪਾਂ ਐਸ ਕਰਨੀ ਆ, ਉਧਰ ਬੈਠਣਾ ਹੈ, ਉਧਰ ਚਾਵਾਂ ਪੀਣੀਆਂ ਨੇ, ਉਧਰ ਇੱਕ ਦੂਜੇ ਦੇ ਨਾਲ ਧੱਕਾਸ਼ਾਹੀ ਕਰਨੀ ਹੈ। ਇੱਥੇ ਸਾਨੂੰ ਮਤਲਬ ਇੱਥੇ ਨਹੀਂ ਇਹਨਾਂ ਨੂੰ ਸਕੂਨ ਨਹੀਂ ਮਿਲਦਾ।
ਇੱਥੇ ਦੇਖਣ ਨੂੰ ਮਿਲਦਾ
ਇੱਥੇ ਅੱਠ ਦਿਨ ਦੇ ਦੋ ਦਿਨ ਆਉਂਦੇ ਆ ਤੇ ਇੱਕ ਘੰਟਾ ਬਹਿਣਾ ਹੈ ਤੇ ਆਪਣਾ ਟਾਈਮ ਪਾਸ ਕਰਨਾ ਤੇ ਚਲੀ ਜਾਣਾ।
ਇੱਥੇ ਦੇਖਣ ਨੂੰ ਮਿਲਦਾ ਹੈ ਕਿ ਕਿੰਨਾ ਟਾਈਮ ਪਿਆ ਹੈ, ਉਹ ਦਵਾਈਆਂ ਨੂੰ ਅੱਗ ਲਗਾਈ ਹੈ। ਕੀ ਕਹਿਣਾ ਚਾਹੋਗੇ?
ਅੱਜ ਅਸੀਂ ਦਵਾਈਆਂ ਚੈੱਕ ਕੀਤੀਆਂ, ਸਾਡੇ ਕੋਲੋਂ ਬਕਾਇਦਾ ਡੇਟ ਪਈ ਦੀ ਹੈ, ਹੱਲੇ ਦੀ ਕਮ ਸੇ ਕਮ ਡੇਢ ਸਾਲ ਦੋ ਸਾਲ ਪਈ ਹੈ।
ਇੱਕ ਇੱਕ ਮਹੀਨਾ, ਇੱਕ ਸਾਲ ਇੱਕ ਸਾਲ ਪਈ ਹੈ।
ਇੱਕ ਸਾਲ ਪਈ ਹੈ।
ਇਹਨਾਂ ਨੇ ਕੀ ਕੀਤਾ, ਇੱਥੇ ਅੱਗ ਲਗਾਈ ਤੇ ਦਵਾਈਆਂ ਵੀ ਫੂਕਤੀਆਂ ਸਾਰੀਆਂ।
ਦਵਾਈਆਂ ਤੁਹਾਨੂੰ ਮਿਲਦੀਆਂ ਟਾਈਮ ਸਿਰ ਤੇ?
ਬਿਲਕੁਲ ਨਹੀਂ ਦਵਾਈ ਮਿਲਦੀ ਜੀ। ਮਾਤਾ ਨੇ ਬਿਆਨ ਦਿੱਤੇ ਆ, ਮਹਿਲਾ ਨੂੰ ਪੁੱਛੋ ਇਹ ਕੀ ਕਰਦੇ ਆ। ਮਾਨ ਸਾਹਿਬ ਸਰਕਾਰ ਹੈ, ਉਹ ਦਵਾਈਆਂ ਭੇਜਦੇ ਆ ਸਭ ਕੁਝ, ਇਹ ਅੱਗ ਲਾ ਕੇ ਫੂਕ ਦਿੰਦੇ ਆ। ਦੱਸੋ ਕੀ ਕਰੀਏ?
ਕੀ ਅਪੀਲ ਕਰੋਗੇ?
ਸਾਨੂੰ ਇਹੋ ਹੀ ਹੈ, ਸਾਡਾ ਨਿਵੇਦਨ ਹੈ ਕਿ ਇੱਥੇ ਜਿਹੜੀ ਹੈ ਡਿਸਪੈਂਸਰੀ ਛੋਟੀ ਹੈ ਜਾਂ ਵੱਡੀ ਹੈ, ਸਾਨੂੰ ਇੱਥੇ ਰਹਿਣੀ ਚਾਹੀਦੀ ਤੇ ਸਾਨੂੰ ਸਕੂਨ ਨਾਲ ਦਵਾਈ ਮਿਲੇ ਤੇ ਮਾਨ ਸਰਕਾਰ ਦਾ ਹੀ ਮਾਣ ਕਰੀਏ ਤੇ ਅਗਲੀ ਵਾਰ ਵੀ ਆਪਾਂ ਉਹਦੇ ਨਾਲ ਖੜੇ ਆ।
ਸਰ, ਕੀ ਨਾਮ ਆਪਣਾ, ਕਿਹੜਾ ਪਿੰਡ ਹੈ?
ਮੇਰਾ ਨਾਮ ਜਤਿੰਦਰ ਹੈ ਜੀ, ਮੈਂ ਪਿੰਡ ਰਾਣੀਪੁਰ ਚਿੰਗਲਾ ਤੋਂ ਬਿਲੋਂਗ ਕਰਦਾ ਤੇ ਅੱਜ ਸਵੇਰੇ ਮੈਨੂੰ ਫੋਨ ਆਇਆ ਸੀਗਾ ਭਾਈ ਦਾ, ਕਹਿੰਦੇ ਇੱਦਾਂ ਦਾ ਸਮਾਨ ਸ਼ਿਫਟ ਹੋ ਰਿਹਾ ਇੱਥੋਂ ਡਿਸਪੈਂਸਰੀ ਦਾ। ਤੇ ਮੈਂ ਇਹੀ ਇਹਨਾਂ ਨੂੰ ਕਿਹਾ ਸੀ ਡਾਕਟਰ ਸਾਹਿਬ ਨੂੰ ਕਿ ਮੈਂ ਪਰਮਿਸ਼ਨ ਦਿਖਾਓ ਤੇ ਤੁਹਾਨੂੰ ਕੋਈ ਆਫੀਸ਼ੀਅਲ ਆਰਡਰ ਹੈਗਾ ਉਹ ਦਿਖਾਓ ਸਾਨੂੰ, ਕਿਉਂਕਿ ਸਰਕਾਰੀ ਕੰਮ ਜੋ ਵੀ ਹੈ, ਕਿਸੇ ਵੀ ਬੰਦੇ ਦੀ ਟ੍ਰਾਂਸਫਰ ਹੁੰਦੀ ਆ, ਆਫੀਸ਼ੀਅਲ ਆਰਡਰ ਆਉਂਦਾ। ਇਹਨਾਂ ਕੋਲੋਂ ਕੋਈ ਆਰਡਰ ਨਹੀਂ ਸੀਗਾ। ਇਸ ਕਾਰਨ ਸਾਰੇ ਬੰਦੇ ਇਕੱਠੇ ਹੋਏ ਨੇ ਤੇ ਸਾਰੇ ਅਪੀਲ ਇਹੀ ਕਰਨ ਦੇ ਕਿ ਡਿਸਪੈਂਸਰੀ ਇੱਥੋਂ ਨਹੀਂ ਜਾਏਗੀ, ਇੱਥੇ ਰਹੇਗੀ।
ਕਿੰਨੇ ਕੁ ਪਿੰਡਾਂ ਨੂੰ ਲੱਗਦੀ ਹੈ?
ਇਹ ਕਾਫੀ ਸਾਰੇ ਪਿੰਡਾਂ ਨੂੰ ਤੇ ਘੱਟੋ ਘੱਟ ਸੱਤ ਅੱਠ ਪਿੰਡਾਂ ਨੂੰ ਡਿਸਪੈਂਸਰੀ ਲੱਗਦੀ ਹੈ।
ਕਿੰਨੀ ਦੇਰ ਤੋਂ ਚੱਲਦੀ?
ਇਹ ਘੱਟੋ ਘੱਟ ਚਾਲੀ ਪੰਤਾਲੀ ਸਾਲ ਤੋਂ ਇੱਥੇ ਚੱਲ ਰਹੀ ਹੈ ਡਿਸਪੈਂਸਰੀ।
ਅੱਜ ਸ਼ਿਫਟ ਕਰਨ ਦਾ ਕਾਰਨ ਕੀ ਸੀ?
ਕਾਰਨ ਸਰ ਡਾਕਟਰ ਸਾਹਿਬ ਨੇ ਕੋਈ ਨਹੀਂ ਦਿੱਤਾ, ਸਿਰਫ ਆਏ ਸੀ, ਆਪਣੇ ਹੈਲਪਰਾਂ ਨੂੰ ਕਿਹਾ ਕਿ ਸਮਾਨ ਕੱਢੋ ਬਾਹਰ ਤੇ ਆਪਾਂ ਦੂਸਰੀ ਜਗ੍ਹਾ ਸ਼ਿਫਟ ਕਰਨਾ। ਉਹ ਸਾਨੂੰ ਵੀ ਨਹੀਂ ਪਤਾ ਕਿੱਥੇ ਜਾ ਰਹੇ ਨੇ।
ਦਵਾਈਆਂ ਮਿਲਦੀਆਂ ਇੱਥੇ?
ਦਵਾਈਆਂ ਬਹੁਤ ਘੱਟ ਮਿਲਦੀਆਂ ਸਰ।
ਤੇ ਜਿਹੜੀਆਂ ਦਵਾਈਆਂ ਦੇਖਣ ਨੂੰ ਮਿਲਦਾ ਕਿ ਅੱਗ ਲਗਾਈ ਗਈ ਹੈ?
ਇਹ ਦੇਖੋ ਤੁਹਾਡੇ ਸਾਹਮਣੇ ਹੈ, ਤੁਸੀਂ ਵੀਡੀਓ ਬਣਾਈ ਹੋਣੀ ਆ ਤੇ ਇਹਦੇ ਵਿੱਚ ਜਿਹੜੀਆਂ ਐਕਸਪਾਇਰੀ ਜਿਹੜੀਆਂ ਦਵਾਈਆਂ ਹੋ ਚੁੱਕੀਆਂ, ਪਰ ਕਿਸੇ ਨੂੰ ਦੇਣੀਆਂ ਨਹੀਂ ਇਹਨਾਂ ਨੇ। ਕੋਈ ਵੀ ਬੰਦਾ ਆਏਗਾ, ਉਹਨੂੰ ਸਾਫ਼ ਮਨਾ ਕਰ ਦੇਣਾ।
ਟਾਈਮ ਪਿਆ ਦਵਾਈ ਦਾ?
ਟਾਈਮ ਸਰ ਹੁਣ ਇਹ ਇਸੇ ਮਹੀਨੇ ਦੀ ਖਤਮ ਹੋ ਗਈ ਹੈ ਜਿਹੜੀਆਂ ਜਲਾ ਰਹੇ ਨੇ।
ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹੀ ਹੈ ਕਿ ਡਿਸਪੈਂਸਰੀ ਇੱਥੇ ਰਹੇ, ਕਿਤੇ ਨਾ ਜਾਏ ਤੇ ਲੋਕਾਂ ਨੂੰ ਸੁਵਿਧਾ ਮਿਲਦੀ ਰਹੇ।
ਸਰ, ਕੀ ਨਾਮ ਆਪਣਾ ਤੇ ਕਿੱਦਾਂ ਹੁਣ ਕੀ ਕਹਿਣਾ ਚਾਹੋਗੇ ਜਿਹੜੀ
ਸਰ, ਮੇਰਾ ਨਾਮ ਹੈ ਰਜੇਸ਼ਵਰ ਕੁਮਾਰ, ਮੈਂ ਵੀ ਪਿੰਡ ਦਾ ਮੈਂਬਰ ਹਾਂ ਵਾਰਡ ਨੰਬਰ ਦੋ ਤੋਂ। ਜਿੱਦਾਂ ਕਿ ਹੁਣ ਮੈਡਮ ਨੇ ਬਿਆਨ ਦਿੱਤੇ ਹੈ ਕਿ ਅਸੀਂ ਸਾਰੇ ਆਪਣੇ ਬ- ਮੁੰਡਿਆਂ ਨੇ ਬਦਤਮੀਜ਼ੀ ਕੀਤੀ ਹੈ। ਮੈਂ ਮੈਂਬਰ ਹਾਂ, ਮੈਂ ਮੈਂਬਰ ਹੋਣ ਤੇ ਮੇਰਾ ਹੱਕ ਹੈ ਪੁੱਛਣਾ ਕਿ ਮੈਡਮ ਜੀ ਕਿਉਂ ਜਾਇਆ ਕਰਦੇ ਡਿਸਪੈਂਸਰੀ। ਮੈਂ ਇੰਨੀ ਗੱਲ ਪੁੱਛੀ ਹੈ ਮੈਡਮ ਨੂੰ। ਮੈਂ ਹਾਲੇ ਮੈਡਮ ਨੂੰ ਨਹੀਂ ਪੁੱਛੀ, ਮੇਰੀ ਪਿੰਡ ਦੀ ਆਂਟੀ ਹੈ, ਵ- ਆਸ਼ਾ ਵਰਕਰ ਇੱਥੇ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਆਂਟੀ ਸਮਾਨ ਕਿਉਂ ਲੈ ਕੇ ਜਾਇਆ ਕਰਦੇ ਹੋ? ਤੇ ਕਹਿੰਦੀ ਓਏ ਤੂੰ ਕੌਣ ਆ? ਮੈਡਮ ਦੇ ਇਦਾਂ ਦੇ ਲਫ਼ਜ਼ ਆ। ਦੇਖੋ ਮੈਡਮ ਕੀ ਕਰਦੀ, ਬਦਤਮੀਜ਼ੀ ਹੈ ਕੀਤੀ ਹੈ। ਮੈਡਮ ਨੇ ਕਿਹਾ ਮੈਨੂੰ ਕਿ ਓਏ ਤੂੰ ਕੌਣ ਹੈ? ਮੈਡਮ ਦਾ ਦੇਖੋ ਸਰਕਾਰੀ ਮੁਲਾਜ਼ਮ, ਉਹਨਾਂ ਦਾ ਪੁੱਛਣਾ ਇਦਾਂ ਕਹਿਣਾ ਹੱਕ ਹੈ ਕਿ ਓਏ ਤੂੰ ਕੌਣ? ਓਏ ਦਾ ਮਤਲਬ ਕੀ ਹੁੰਦਾ, ਪਹਿਲੇ ਮੈਡਮ ਨੂੰ ਇਹ ਪੁੱਛਿਆ ਜਾਏ। ਬਦਤਮੀਜ਼ੀ ਕਿਹਨੇ ਕੀਤੀ ਇੱਥੇ? ਦੇਖੋ ਲੇਡੀਜ਼ ਸਾਰੀ ਤੁਹਾਡੇ ਸਾਹਮਣੇ, ਇੱਕ ਵਾਰ ਸਰ ਕੈਮਰਾ ਘੁਮਾਓ, ਸਾਰੀ ਲੇਡੀਜ਼ ਵੀ ਇੱਥੇ ਖੜੀ ਹੈ, ਜੈਂਟਸ ਵੀ ਹੈ, ਤੇ ਬਦਤਮੀਜ਼ੀ ਕਿਹਨੇ ਕਰਨੀ ਹੈ? ਸਰਕਾਰੀ ਮੁਲਾਜ਼ਮ ਹੈ ਇਹ ਮੌਕੇ ਤੇ, ਠੀਕ ਹੈ। ਇਹਨਾਂ ਨੂੰ ਕੀ ਲੱਗਿਆ ਕਿ ਕੀ ਬਦਤਮੀਜ਼ੀ ਕੀਤੀ? ਦੇਖੋ ਇਹਨਾਂ ਨੂੰ ਡਰ ਹੀ ਲੱਗਿਆ। ਇਹ ਦੇਖੋ ਦਵਾਈਆਂ ਇਹ ਮੌਕੇ ਦੀ ਫੜੀਆਂ ਸਰ, ਦੇਖੋ ਹੱਲੇ ਐਕਸਪਾਇਰੀ ਡੇਟ ਨਹੀਂ ਹੋਈ, ਹਲੇ ਇੱਕ ਸਾਲ ਦੀ ਡੇਟ ਪਈ ਹੈ ਨੇ ਦਵਾਈਆਂ ਦੀ। ਜਿੱਲੇ ਮੈਡਮ ਨੂੰ ਇਹ ਚੀਜ਼ ਦਿਖਾਈ ਹੈ, ਮੈਡਮ ਡਰ ਗਿਆ। ਤੁਹਾਨੂੰ ਪਤਾ ਵੀ ਹੈ, ਇਹਨਾਂ ਫੇਸ ਤੁਸੀਂ ਦੇਖੇ ਦੇਖਿਆ ਹੋਏਗਾ ਵੀਡੀਓ ਦੇ ਵਿੱਚ ਕਿੱਦਾਂ ਦਾ ਫੇਸ ਹੈ, ਇਹਨੂੰ ਡਰ ਲੱਗਿਆ ਹੁਣ ਕਿ ਮੇਰੀ ਅੱਗੇ ਕੰਪਲੇਨ ਹੋਏਗੀ। ਦੇਖੋ ਐਕਸਪਾਇਰੀ ਨਹੀਂ ਹੋਈਆਂ, ਫਿਰ ਵੀ ਦਵਾਈਆਂ ਜਲਾਏ ਕਰਦੇ ਆ। ਕੀ ਇਹਨਾਂ ਨੂੰ ਸਾ- ਪੁੱਛਣਾ ਸਾਡਾ ਫਰਜ਼ ਨਹੀਂ ਇਹਨਾਂ ਮੈਡਮ ਨੂੰ?
ਉਹਨਾਂ ਨੇ ਕਾਫੀ ਰੋਪ ਲਗਾਇਆ ਪਿੰਡ ਵਾਲਿਆਂ ਦੇ ਉੱਤੇ ਕਿ ਪਿੰਡ ਵਾਲੇ ਇਕੱਠੇ ਹੋ ਕੇ ਮੈਨੂੰ ਹਰਾਸਮੈਂਟ ਕਰਦੇ ਪਏ ਤਾਂ।
ਦੇਖੋ, ਕੋਈ ਵੀ ਅਗਰ ਕਾਰਵਾਈ ਹੁੰਦੀ ਹੈ, ਸਰਕਾਰੀ ਕਾਰਵਾਈ ਹੁੰਦੀ ਹੈ, ਲਿਖਤੀ ਰੂਪ ਦੇ ਵਿੱਚ ਕੁਛ ਤੇ ਕੁਛ ਮੇਰਾ ਹੱਕ ਹੈ ਪੁੱਛਣਾ। ਮੈਂ ਵਾਰਡ ਨੰਬਰ ਦਾ ਦੋ ਦਾ ਮੈਂਬਰ ਹੈ, ਮੇਰਾ ਹੱਕ ਪੁੱਛਣਾ ਕਿ ਮੈਡਮ ਦੱਸੋ ਕੋਈ ਸਬੂਤ, ਕੋਈ ਲਿਖਤੀ ਰੂਪ ਦੇ ਵਿੱਚ ਕੁਛ ਹੈ। ਮੈਡਮ ਦਾ ਕਹਿਣਾ, ਮੈਡਮ ਹਲੇ ਮੈਂ ਮੈਡਮ ਦੇ ਨਾਲ ਗੱਲ ਹੀ ਨਹੀਂ ਕੀਤੀ, ਮੈਡਮ ਕਹਿੰਦੀ ਓਏ ਤੂੰ ਕੌਣ ਹੈ?
ਮੈਡਮ
ਦੇਖੋ ਮੈਡਮ ਦੇ ਲਫ਼ਜ਼ ਦੇ ਕਿ ਓਏ ਤੂੰ ਕੌਣ ਹੈ। ਹਾਲੇ ਕਿ ਮੈਂ ਕਾਫੀ ਮੈਡਮ ਦੇ ਕਰੀਬਨ ਚਾਰ ਪੰਜ ਵਾਰ ਕੰਪਲੇਨਾਂ ਕੀਤੀਆਂ ਸੀ ਫੋਨ ਦੇ ਵਿੱਚ ਐਸਐਮ ਨੂੰ ਕਿ ਮੈਡਮ ਦੇਖੋ ਕਦੀ ਬਾਰਾਂ ਵਜੇ ਆਉਂਦੀ ਹੈ, ਕਦੀ ਇੱਕ ਵਜੇ ਆਉਂਦੀ ਹੈ, ਜਿੱਲੇ ਕੋਈ ਦਵਾਈ ਲਿਆਉਣਾ ਆਉਂਦਾ ਮੈਡਮ ਕਹਿੰਦੀ ਸਾਡੇ ਕੋਲ ਦਵਾਈ ਨਹੀਂ ਹੈ। ਠੀਕ ਹੈ, ਕਾਫੀ ਵਾਰ ਕੰਪਲੇਨ ਕੀਤੀ ਹੈ, ਪਰ ਇਹਨੂੰ ਮੈਡਮ ਨੂੰ ਕੋਈ ਅਸਰ ਨਹੀਂ ਹੈ। ਹੁਣ ਦੇਖੋ ਜੇ ਅੱਜ ਕਾਰਵਾਈ ਹੋਈ ਹੈ ਤੇ ਮੈਡਮ ਦਾ ਤੁਸੀਂ ਆਪਣਾ ਚਿਹਰਾ ਦੇਖੋ ਕਿ ਕਿੱਦਾਂ ਉੱਡਿਆ ਹੋਇਆ ਚਿਹਰਾ ਮੈਡਮ ਦਾ।
ਮੈਡਮ ਨੇ ਵੀ ਕਿਹਾ ਕਿ ਤੁਹਾਨੂੰ ਜਲਦੀ ਗਿਆ ਲਿਖਤੀ ਕਾਗਜ਼ ਦਿਖਾਏ ਜਾਣਗੇ।
ਅਸੀਂ ਅਸੀਂ ਕਿਹਾ ਹੀ ਇਹੋ ਹੀ ਹੈ ਕਿ ਮੈਡਮ ਜੀ ਕੁਝ ਸਬੂਤ ਤੇ ਚਾਹੀਦਾ ਕੋਈ ਲਿਖਤੀ ਰੂਪ ਦੇ ਵਿੱਚ, ਤੇ ਮੈਡਮ ਦੇ ਲਫ਼ਜ਼ੀ ਇਹ ਓਏ ਤੂੰ ਕੌਣ ਹੈ? ਓਏ ਦਾ ਮਤਲਬ ਕੀ ਹੈ ਦੱਸੋ? ਕਿਆ ਇਹ ਆਪਣੇ ਘਰ ਦੇ ਵਿੱਚ ਵੀ ਇਦਾਂ ਦੀ ਗੱਲ ਕਰਦੇ ਆਪਣੇ ਮੈਂਬਰਾਂ ਦੇ ਨਾਲ?
ਕਿੰਨੀ ਦੇਰ ਤੋਂ ਇਹ ਤੰਗ ਪਰੇਸ਼ਾਨ ਹੋ ਰਹੇ ਸੀ?
ਦੇਖੋ ਲਗਭਗ ਦੇਖੋ ਜਿਹਨੂੰ ਪਰੇਸ਼ਾਨੀ ਹੈ, ਦੇਖੋ ਚਲੋ ਅਸੀਂ ਤੇ ਫਿਲਹਾਲ ਪ੍ਰਾਈਵੇਟ ਹਸਪੀਟਲ ਦੇ ਕਰ ਹੀ ਰਹੇ ਨੇ ਐਕਸੈਪਟ।
ਲਗਭਗ ਸਾਲ।
ਦੇਖੋ ਕਈ ਉੱਦਾਂ ਦੇ ਗਰੀਬ ਘਰ ਹੈ ਜਿਹੜੇ ਨਹੀਂ ਜਾ ਸਕਦੇ, ਠੀਕ ਹੈ, ਉਹਨਾਂ ਨੂੰ ਤੇ ਸਰਕਾਰ ਵੱਲੋਂ ਇਹੋ ਸਹੂਲਤ ਹੈ। ਤੇ ਜੇ ਮੈਡਮ ਇਹੋ ਕਹਿਣਗੇ ਕਿ ਸਾਡੇ ਕੋਲ ਦਵਾਈਆਂ ਨਹੀਂ ਹੈ, ਦੇਖੋ ਤੁਹਾਡੇ ਸਾਹਮਣੇ ਜਲਾਇਆ ਕਰਦੇ ਸਾਰੇ ਦਵਾਈਆਂ, ਪੇਸ਼ੈਂਟ ਨੂੰ ਦਵਾਈ ਦੇਣੀ ਨਹੀਂ ਹੈ, ਦੇਖੋ ਬਾਹਰ ਜਲਾ ਦੇਣੀ ਹੈ।
ਜਿੱਦਾਂ ਸਰਕਾਰ ਕਹਿੰਦੀ, ਮਾਨ ਸਰਕਾਰ ਮੁਹੱਲਾ ਕਲੀਨਿਕ ਖੋਲੀ ਜਾ ਰਹੀ ਹੈ, ਦਵਾਈਆਂ ਵੀ ਮੁਫਤ ਦਿੱਤੀ ਹੈ, ਟੈਸਟ ਵੀ ਮੁਫਤ ਕੀਤੇ ਹੈ, ਲੱਗਦਾ ਤੁਹਾਨੂੰ ਪਿੰਡ ਦੇ ਵਿੱਚ ਇੱਦਾਂ ਹੋ ਰਿਹਾ?
ਦੇ- ਦੇਖੋ ਸਰਕਾਰ ਹਰ ਇੱਕ ਸਹੂਲਤ ਦੇ ਕਰਦੀ ਹੈ।
ਕੋਈ ਸਹੂਲਤ ਨਹੀਂ ਹੈਗੀ।
ਜਿਹੜੇ ਅੱਗੇ ਆਪਣੇ ਸਰਕਾਰੀ ਆਪਣੇ ਬੰਦ ਵਰਕਰ ਹੈ, ਜੋ ਵੀ ਮੈਡਮ ਹੈ, ਇਹ ਲੋਕਾਂ ਨੂੰ ਬੇਵਕੂਫ ਬਣਾਏ ਕਰਦੇ।
ਮੁਲਾਜ਼ਮ ਹੈ।
ਦੇਖੋ ਕਿੱਦਾਂ ਢੇਰ ਲਾ ਕੇ ਦਵਾਈਆਂ ਦਾ ਫੂਕ ਰਿਹਾ। ਕੀ ਇਹਨਾਂ ਦਾ ਫਰਜ਼ ਨਹੀਂ ਕਿ ਲੋਕਾਂ ਨੂੰ ਦਵਾਈਆਂ ਦੇਈਏ?
ਕਿਸੇ ਪ੍ਰਕਾਰ ਦੀ ਦਵਾਈ ਨਹੀਂ ਮਿਲਦੀ ਇੱਥੋਂ?
ਨਹੀਂ ਆ ਗਏ, ਮੰਨ ਲਓ ਇੱਕ ਦਵਾਈ ਦੇਤੀ, ਚਲੋ ਜੀ ਬ- ਦੋ ਅੱਵਲ ਦੇ ਟਾਈਮ ਤੇ ਆਂਦੇ ਹੀ ਨੇ ਮੈਡਮ। ਆ ਗਏ ਕਿੰਨੇ ਕਿ ਬਾਰਾਂ ਕਰੀਬਨ ਦੇ ਇੱਕ ਵਜੇ ਦੇ ਵਿੱਚ ਆਣਾ। ਪੰਜ ਛੇ ਵਾਰ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਕਿ ਮੈਂ ਕੰਪਲੇਨਾਂ ਕੀਤੀਆਂ, ਮੇਰੇ ਕੋਲ ਨੰਬਰ ਵੀ ਹੈ ਐਸਐਮਓ ਸਰ ਦਾ ਪੇਦਾ, ਮੈਂ ਕੰਪਲੇਨ ਕੀਤੀ ਹੈ। ਕਦੇ ਮੈਡਮ ਨੇ ਬਾਰਾਂ ਵਜੇ ਆਣਾ, ਕਦੇ ਗਿਆਰਾਂ ਵਜੇ ਆਣਾ, ਇਹਨੂੰ ਤਾਂ ਕੋਈ ਡਰ ਹੀ ਨਹੀਂ ਹੈ ਮੈਡਮ ਨੂੰ।
ਕਿੰਨੇ ਕੁ ਪਿੰਡਾਂ ਨੂੰ ਲੱਗਦੀ ਹੈ ਡਿਸਪੈਂਸਰੀ?
ਇਹ ਕਰੀਬਨ ਡਿਸਪੈਂਸਰੀ ਸੱਤ ਅੱਠ ਪਿੰਡਾਂ ਨੂੰ ਲੱਗਦੀ ਹੈ ਔਰ ਸੱਤ ਅੱਠ ਪਿੰਡਾਂ ਦੇ ਵਿਚਕਾਰ ਡਿਸਪੈਂਸਰੀ। ਹੁਣ ਇਹ ਜਿੱਥੇ ਸਮਾਨ ਲਿਆ ਕੇ ਜਾਇਆ ਕਰਦੇ ਉਹ ਟੋਟਲੀ ਪਿੰਡ ਤੋਂ ਬਾਹਰ ਹੈ। ਮੰਨ ਲਓ ਅਗਰ ਕਿਸੇ ਲੇਡੀਜ਼ ਦੇ ਨਾਲ ਕੋਈ ਲੇਡੀਜ਼ ਇਕੱਲੀ ਜਾਂਦੀ ਹੈ, ਕਿਸੇ ਨਾਲ ਲੁੱਟ ਖੋਹ ਦਾ ਮਾਮਲਾ ਹੋ ਜਾਂਦਾ, ਕੁਝ ਵੀ ਦਿੱਕਤ ਆ ਜਾਂਦੀ ਹੈ, ਕਿਆ ਇਹ ਸਰਕਾਰ ਜ਼ਿੰਮੇਵਾਰ ਹੋਏਗੀ ਉਹਦੀ? ਪਹਿਲੇ ਇਹ ਦੱਸੇ। ਇਹ ਵਿਚਕਾਰ ਪਿੰਡ ਦੇ ਵਿੱਚ ਹਰ ਇੱਕ ਲੇਡੀਜ਼, ਹਰ ਕੋਈ ਇੱਥੇ ਸੇਫ ਰਹਿੰਦਾ, ਕੋਈ ਵੀ ਬਾਹਰੋਂ ਆਉਂਦਾ, ਕਿਸੇ ਨੂੰ ਵੀ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੁੰਦੀ। ਹੁਣ ਇਹਨੂੰ ਸ਼ਾਇਦ ਇਹ ਹੈ ਕਿ ਉਹ ਪਿੰਡ ਦੇ ਵਿੱਚ ਬਾਹਰ ਹੈ, ਉੱਥੇ ਕੋਈ ਲੈਣ ਨਹੀਂ ਜਾਏਗਾ ਮੈਡੀਸਿਨ ਵਗੈਰਾ ਕੁਝ ਵੀ, ਤੇ ਆਰਾਮ ਨਾਲ ਆਪਣੇ ਟਾਈਮ ਤੇ ਆਣਗੇ ਬਾਰਾਂ ਇੱਕ ਵਜੇ, ਕਿਉਂਕਿ ਉੱਥੇ ਕੋਈ ਪੁੱਛਣ ਵਾਲਾ ਨਹੀਂ ਹੋਣਾ ਬਾਹਰ। ਇੱਥੇ ਹੈ ਕਿ ਬਾਰ-ਬਾਰ ਪਰੇਸ਼ਾਨੀ ਤੇ ਹੁੰਦੀ ਹੈ ਇਹਨਾਂ ਨੂੰ, ਕਿਉਂਕਿ ਜਿਹੜੇ ਪਿੰਡ ਵਾਲਿਆਂ ਨੇ ਪੁੱਛਣਾ ਕਿ ਮੈਡਮ ਆਏ ਨਹੀਂ, ਪਰੇਸ਼ਾਨੀ ਬਸ ਇੰਨੀ ਹੈ। ਹੁਣ ਤੁਹਾਡੇ ਸਾਹਮਣੇ ਇਹੋ ਹੀ ਦੇਖੋ ਕਿ ਹਰ ਇੱਕ ਚੀਜ਼ ਸਬੂਤ ਸਾਡੇ ਕੋਲ ਪਏ ਹੈ।
ਕੀ ਅਪੀਲ ਕਰੋਗੇ?
ਕਿਉਂਕਿ ਮੈਡਮ ਨੇ ਕਿਹਾ ਕਿ ਇੱਥੇ ਸਾਨੂੰ ਪਰੇਸ਼ਾਨ ਕੀਤਾ, ਪਰੇਸ਼ਾਨ ਇਹ ਦੇਖੋ ਜੀ, ਇਹ ਚੀਜ਼ ਪਰੇਸ਼ਾਨੀ ਕਰਨਾ ਨਾ ਕਿ ਦਵਾਈਆਂ ਫੂਕਣਾ ਜਾਂ ਕੁਝ ਵੀ, ਤੇ ਫਿਰ ਅਸੀਂ ਇਹ ਬਾਰ-ਬਾਰ ਹੀ ਪਰੇਸ਼ਾਨੀ ਤਾਂ ਇਹਨਾਂ ਨੂੰ ਦਵਾਂਗੇ ਮੈਡਮ ਨੂੰ, ਕਿਉਂਕਿ ਜੋ ਗਲਤ ਹੈ ਉਹ ਗਲਤੀ ਹੀ ਗਲਤ ਹੈ। ਗਲਤ ਨੂੰ ਗਲਤ ਕਹਿਣਾ ਸਿੱਖੋ ਤੇ ਸਹੀ ਨੂੰ ਸਹੀ ਕਹਿਣਾ ਸਿੱਖੋ।
ਡਾਕਟਰ ਸਾਹਿਬ, ਕੀ ਨਾਮ ਆਪਣਾ?
ਮੈਂ ਡਾਕਟਰ ਕਮਾਕਸ਼ੀ, ਸੀਐਚਓ ਐਚਡਬਲਯੂਸੀ ਰਾਣੀਪੁਰ।
ਡਾਕਟਰ ਸਾਹਿਬ, ਲੋਕ ਇਕੱਠੇ ਹੋਏ ਇੱਥੇ ਕਿ ਉਹਨਾਂ ਨੇ ਵਿਰੋਧ ਕੀਤਾ ਗਿਆ ਤੁਹਾਡੇ ਖਿਲਾਫ ਕਿ ਕਿਹੜੀ ਸੀਐਸਸੀ ਇੱਥੋਂ ਚੇਂਜ ਕਰਕੇ?
ਨਹੀਂ ਜੀ, ਪਹਿਲੀ ਤਾਂ ਗੱਲ ਇਹ ਹੈ, ਸੀਐਚਸੀ ਨਹੀਂ ਹੈ, ਇਹ ਹੈਲਥ ਵੈਲਨੈਸ ਸੈਂਟਰ ਹੈ, ਜਿਹਨੂੰ ਹੁਣ ਆਕ ਕਹਿੰਦੇ ਆ, ਠੀਕ ਹੈ। ਅਸੀਂ ਜੀ ਸਿੰਪਲ ਆਪਣੀ ਜਿਹੜੀ ਵੀ ਸਾਨੂੰ ਉੱਥੋਂ ਰਿਕਮੈਂਡੇਸ਼ਨ ਆਈ ਹੈ ਸਿਵਲ ਸਰਜਨ ਆਫਿਸ ਤੋਂ, ਠੀਕ ਹੈ, ਸਾਡੀ ਨਿਊ ਬਿਲਡਿੰਗ ਸਾਨੂੰ ਹੈਂਡਓਵਰ ਕੀਤੀ ਜਾਣੀ ਹੈ ਤੇ ਨਾਲ ਹੀ ਸਾਨੂੰ ਸੱਤ ਤਰੀਕ ਨੂੰ ਸਾਡੀ ਨੈਸ਼ਨਲ ਦੀ ਇੰਸਪੈਕਸ਼ਨ ਹੈ, ਉਹਦੇ ਰਿਗਾਰਡਿੰਗ ਸਾਨੂੰ ਉੱਪਰੋਂ ਉਹਨਾਂ ਨੇ ਰਿਕਮੈਂਡੇਸ਼ਨ ਦਿੱਤੀ ਸ਼ਿਫਟਿੰਗ ਲਈ, ਠੀਕ ਹੈ। ਅਸੀਂ ਤਾਂ ਜੀ ਜਿਵੇਂ ਸਾਨੂੰ ਆਰਡਰ ਕਰ ਉਹਨਾਂ ਨੇ ਕਰਨਾ ਹੈ ਕਿ ਤੁਸੀਂ ਜਿੱਥੇ ਬਹਿਣਾ ਹੈ, ਜਿੱਥੇ ਉਹਨਾਂ ਨੇ ਸਾਨੂੰ ਥਾਂ ਦਿੱਤੀ, ਜਗ੍ਹਾ ਦਿੱਤੀ ਹੈ, ਬੀਇੰਗ ਅ ਗਵਰਨਮੈਂਟ EMPLOYE ਅਸੀਂ ਤਾਂ ਉੱਧਰ ਚੱਲ ਜਾਂਦੇ ਹਾਂ। ਜੇ ਉਹਨਾਂ ਨੇ ਇੱਧਰ ਅਸੀਂ- ਸਾਨੂੰ ਥਾਂ ਦਿੱਤੀ, ਅਸੀਂ ਇੱਧਰ ਬਹਿਣਾ। ਜੇ ਉੱਧਰ ਦਿੱਤੀ, ਪਹਿਲਾਂ ਇੱਧਰ ਦਿੱਤੀ ਸੀ, ਅਸੀਂ ਆਪਣੀ ਸੇਵਾਵਾਂ ਇੱਧਰ ਦਿੱਤੀਆਂ, ਵਧੀਆ ਤਰੀਕੇ ਨਾਲ ਦਿੱਤੀਆਂ ਨੇ ਤੇ ਹੁਣ ਉਹਨਾਂ ਨੂੰ ਨਵੀਂ ਬਿਲਡਿੰਗ 'ਚ ਸ਼ਿਫਟ ਕਰ ਰਹੇ ਤੇ ਹੁਣ ਅਸੀਂ ਉੱਧਰ ਸ਼ਿਫਟ ਕਰਨਾ।
ਲੋਕਾਂ ਦਾ ਕਹਿਣਾ ਕਿ ਦਵਾਈਆਂ ਨੂੰ ਅੱਗ ਲਗਾਈ ਗਈ ਹੈ ਔਰ ਦਵਾਈਆਂ ਦਾ ਟਾਈਮ ਖਤਮ ਨਹੀਂ ਹੋਇਆ, ਦਵਾਈਆਂ ਨੂੰ ਅੱਗ ਲਗਾ ਦਿੱਤੀ ਗਈ ਹੈ, ਕੀ ਕਾਰਨ ਹੈ?
ਜੀ ਮੈਂ ਇਹ ਬਹੁਤ ਵਧੀਆ ਵਧੀਆ ਕੁਐਸਚਨ ਤੁਸੀਂ ਪੁੱਛਿਆ ਹੈ। ਮੈਂ ਚਾਹੁੰਦੀ ਸੀ ਕਿ ਕੋਈ ਪੁੱਛੇ, ਕਿਉਂਕਿ ਅਹ, ਮੈਂ ਆਪਣੀ ਅੱਖੋਂ ਦੇਖਿਆ ਹੈ, ਇੱਧਰੋਂ ਮੁੰਡਿਆਂ ਨੇ ਚੁੱਕੀਆਂ ਦਵਾਈਆਂ, ਉਹਨਾਂ ਨਾਲ ਛੇੜਖਾਨੀ ਕੀਤੀ ਹੈ, ਮੋਬ ਇਕੱਠਾ ਹੋ ਗਿਆ ਹੈ, ਮੈਂ ਇਕੱਲੀ ਹਾਂ ਇੱਧਰ, ਠੀਕ ਹੈ। ਬੀਇੰਗ ਅ ਲੇਡੀ ਮੈਨੂੰ ਹਰਾਸ ਵੀ ਕੀਤਾ ਗਿਆ। ਜਿਹੜੇ ਇੱਧਰ ਦੇ ਯੰਗ ਬॉयਜ਼ ਹੈ, ਆਏ ਮੁੰਡੇ ਆਏ, ਕੱਲੇ ਕੱਲੇ ਉਹਨਾਂ ਨੇ ਮੈਨੂੰ ਮੇਰੇ ਨਾਲ ਬਦਤਮੀਜ਼ੀ ਕੀਤੀ, ਸਪੈਸ਼ਲੀ ਪਵਨ ਮੁੰਡਾ, ਉਹਨੇ ਬਹੁਤ ਬਦਤਮੀਜ਼ੀ ਕੀਤੀ ਹੈ ਤੇ ਹੋਰ ਵੀ ਇੱਧਰ ਮੁੰਡੇ ਆਏ, ਉਹਨਾਂ ਨੇ ਬੜੀ ਬਦਤਮੀਜ਼ੀ ਨਾਲ ਮੇਰੇ ਨਾਲ ਗੱਲ ਕੀਤੀ ਹੈ, ਠੀਕ ਹੈ। ਫਿਰ ਵੀ ਮੈਂ ਕੋਈ ਰਿਪਲਾਈ ਨਹੀਂ ਕੀਤਾ ਕਿਉਂਕਿ ਸਾਰੇ ਪਿੰਡ ਵਾਲਿਆਂ ਨੇ ਮੋਬ ਡੇਢ ਸੌ ਦੋ ਸੌ ਬੰਦੇ ਦਾ ਇਕੱਠਾ ਕਰ ਲਿਆ। ਮੈਂ ਆਪਣੇ ਡਿਪਾਰਟਮੈਂਟ ਨੂੰ ਵੀ ਕਾਲ ਕੀਤੀ, ਆਪਣੇ ਸਿਵਲ ਸਰਜਨ ਆਫਿਸ, ਆਪਣੇ ਐਸਐਮਓ ਨੂੰ ਵੀ ਕਾਲ ਕੀਤੀ ਹੈ। ਮੈਂ ਜਿਹੜੀ ਓਰੀਜਨਲ ਕੰਡੀਸ਼ਨ ਹੈ ਮੈਂ ਦੱਸਤੀ ਹੈ। ਇੰਨੀ ਬਦਤਮੀਜ਼ੀ ਸਹਿਣ ਤੋਂ ਬਾਅਦ ਵੀ ਮੈਂ ਦੇਖ ਰਹੀ ਸੀ ਉਹ ਕਿ- ਕਿਵੇਂ ਇਕੱਠੇ ਹੋ ਕੇ ਛੇੜਖਾਨੀ ਕਰਦੇ ਪਏ ਸੀ, because ਉਹ ਨੰਬਰ 'ਚ ਜ਼ਿਆਦਾ ਸੀ ਤੇ ਉਹਨਾਂ ਨੇ ਸਾਰੀ ਛੇੜਖਾਨੀ ਕੀਤੀ, ਸਾਰਾ ਮਾਲ ਫੰਕਸ਼ਨ ਕ੍ਰੀਏਟ ਕੀਤਾ, ਸਮਾਨ ਛੇੜਿਆ ਆਪਣੇ ਹਿਸਾਬ ਨਾਲ। ਉਹਨਾਂ ਨੇ ਉਹਨੂੰ ਜਿ- ਜਿਸ ਤਰੀਕੇ ਨਾਲ ਆਪਣੇ ਹੱਕ ਵਿੱਚ ਉਹ ਪ੍ਰੈਜ਼ੈਂਟ ਕਰਨਾ ਚਾਹੁੰਦੇ ਸੀ, ਉਹ ਉਹਨਾਂ ਨੇ ਕੀਤਾ, ਠੀਕ ਹੈ। ਦੇਖੋ, ਮੈਂ ਤਾਂ ਇਕੱਲੀ ਆ ਇੱਥੇ, ਮੈਂ ਤਾਂ ਨਹੀਂ ਕੁਛ ਕੋਈ ਚੀ- ਚੀਜ਼ ਦੀ ਛੇੜਖਾਨੀ ਕਰ ਸਕਦੀ। ਮੋਬ ਇਕੱਠਾ ਹੋ ਗਿਆ, ਠੀਕ ਹੈ, ਇੱਕ ਫੀਮੇਲ ਗਵਰਨਮੈਂਟ EMPLOYE ਨਾਲ ਉਨ- ਉਹਦੇ ਨਾਲ ਲੜਨ ਲਈ ਮੇਰਾ ਤਾਂ ਜੀ ਕੋਈ ਰੋਲ ਹੀ ਨਹੀਂ। ਮੈਨੂੰ ਜਿੱਥੇ ਉਹਨਾਂ ਨੇ ਕਹਿਣਾ ਤੁਸੀਂ ਚੱਲ ਜਾਓ, ਮੈਂ ਚੱਲ ਜਾਣਾ, ਠੀਕ ਹੈ। ਸਾਰਾ ਮੋਬ, ਪਹਿਲੇ ਜੈ- ਮੁੰਡੇ ਇਕੱਠੇ ਹੋਏ, ਫਿਰ ਜੈਂਟਸ ਇਕੱਠੇ ਹੋਏ, ਫਿਰ ਜੀ ਲੇਡੀਜ਼ ਇਕੱਠੀਆਂ ਹੋਈਆਂ। ਮੈਂ ਸਾਈਡ ਤੇ ਦੋ ਘੰਟੇ ਹੋ ਗਏ ਮੈਂ ਸਾਈਡ ਤੇ ਖੜੀ ਹਾਂ, ਮੈਂ ਕੀ ਕਰ ਸਕਦੀ ਹਾਂ, ਤੁਸੀਂ ਦੱਸੋ ਮੈਨੂੰ, ਹਨਾ? ਮੈਂ ਤਾਂ ਜੀ ਮੇਰਾ ਜੇ ਮੇਰਾ ਸਿਵਲ ਸਰਜਨ ਆਫਿਸ ਜੇ ਮੈਨੂੰ ਕਹੇਗਾ ਤੁਸੀਂ ਇੱਧਰ ਬਹਿ ਜਾਓ, ਮੈਂ ਇੱਥੇ ਜੌਬ ਕਰ ਲੈਣੀ ਹੈ। ਜੇ ਮੈਨੂੰ ਕਹੇਗਾ ਉੱਧਰ ਚੱਲ ਜਾਓ, ਮੈਂ ਉੱਧਰ ਕਰ ਲੈਣੀ। ਉਹ ਇਹਨਾਂ ਦਾ ਮਸਲਾ ਆਪਸੀ, ਹਨਾ? ਉਹ ਇਨ- ਜੇ ਇਹ- ਉਹ ਤਾਂ ਹੋ ਗਈ ਜੇ ਮੈਨੂੰ ਉੱਪਰ ਰਿਕਮੈਂਡੇਸ਼ਨ ਆਈ ਹੈ ਕਿ ਐਨਕੁਐਸ ਹੈ, ਤੁਸੀਂ ਉੱਧਰ ਜਾਓ, ਮੈਂ ਸਿੰਪਲ ਉਹ ਕਰ ਰਹੀ। ਹੁਣ ਇਹ ਜਿਹੜਾ ਸਰਕਾਰੀ ਕੰਮ ਹੈ, ਉਹਦੇ ਵਿੱਚ ਇਹਨਾਂ ਨੇ ਇੰਨੀ ਬਾਧਾ ਪਾਈ ਹੈ, ਇੰਨਾ ਇਹਨਾਂ ਨੇ ਪਰੇਸ਼ਾਨੀ ਦਿੱਤੀ ਹੈ, ਹੁਣ ਮੈਨੂੰ ਸਮਾਨ ਨਹੀਂ ਸ਼ਿਫਟ ਕਰਨ ਦਿੰਦੇ ਪਏ।
ਮੈਡਮ, ਮੌਕੇ ਸਰਪੰਚ ਸਾਹਿਬ ਦਾ ਵੀ ਕਹਿਣਾ ਕਿ ਤੁਸੀਂ ਕੋਈ ਲਿਖਤੀ ਨਹੀਂ ਦਿਖਾਇਆ, ਉਰੇ ਕਰਕੇ ਤੁਹਾਨੂੰ ਕੀਤਾ ਜਾ ਰਿਹਾ ਕਿ ਤੁਸੀਂ ਲਿਖਤੀ ਦਿਖਾ ਦਿੰਦੇ ਤਾਂ ਕਿਤੇ ਵੀ।
ਕੀ ਚੀਜ਼ ਕੀ ਚੀਜ਼ ਚਾਹੁੰਦੇ ਹੋ ਤੁਸੀਂ?
ਕੀ ਡਿਸਪੈਂਸ ਕੀ ਉਹ ਕਹਿੰਦੇ ਕਿ ਸ਼ਿਫਟਿੰਗ ਦੇ ਆਰਡਰ ਦਿੱਤੇ ਜਾਂਦੇ ਹਨ।
ਸ਼ਿਫਟਿੰਗ ਦੇ ਆਰਡਰ ਤੁਸੀਂ ਮੈਂ ਜੇ ਤੁਸੀਂ ਚਾਹੁੰਦੇ ਹੋ ਤੁਹਾਨੂੰ ਕੋਈ ਚਿੱਠੀ ਸਾਡੀ ਸਰਕਾਰੀ ਮੋਹਰ ਵਾਲੀ ਮੈਂ ਤੁਹਾਡੇ ਸਾਹਮਣੇ ਪ੍ਰੋਡਿਊਸ ਕਰ ਦਿੰਦੀ ਹਾਂ। ਹੋਰ ਤੁਸੀਂ ਦੱਸੋ, ਕਿਉਂਕਿ ਦੇਖੋ ਜੀ, ਮੈਂ ਤਾਂ ਮੇਰੀ ਇੰਨੀ ਹੈਸੀਅਤ ਨਹੀਂ ਹੈ ਕਿ ਮੈਂ ਆਪਣੀ ਮਰਜ਼ੀ, ਬੀਇੰਗ ਸਿਟਿੰਗ ਔਨ ਜਿਹੜੀ ਤੁਹਾਡੀ ਸਰਕਾਰੀ ਚੇਅਰ ਹੈ, ਉਹਦੇ ਤੇ ਬਹਿ ਕੇ ਮੈਂ ਆਪਣੀ ਮਰਜ਼ੀ ਨਾਲ ਕੁਝ ਕਰ ਲਾਂ। ਮੈਨੂੰ ਰਿਕਮੈਂਡੇਸ਼ਨ ਹੈ, ਮੈਂ ਤਾਂ ਹੀ ਕਰ ਰਹੀ ਹਾਂ ਨਾ।
ਹੋਰ ਦੱਸੋ ਤੁਸੀਂ।
ਮਹਿਲਾ ਦਾ ਇੱਥੇ ਇਹ ਵੀ ਕਹਿਣਾ ਕਿ ਪਿਛਲੇ ਲੰਬੇ ਸਮੇਂ ਤੋਂ ਦਵਾਈਆਂ ਨਹੀਂ ਦਿੱਤੀਆਂ ਨੇ, ਦਵਾਈਆਂ ਨੂੰ ਅੱਗ ਲਗਾਈ ਜਾ ਰਹੀ ਹੈ।
ਦੇਖੋ ਜੀ, ਹੁਣ ਇਧਰੋਂ ਡਿਸਪੈਂਸਰੀ ਪੈਂਤੀ ਚਾਲੀ ਸਾਲ ਤੋਂ ਸੀਗੀ, ਜਾ ਰਹੀ ਹੈ। ਹੁਣ ਇੱਕ ਨਹੀਂ ਦਸ ਐਲੀਗੇਸ਼ਨ ਲੱਗਣਗੇ, ਕਿਉਂਕਿ ਉਹਦੇ ਜਿਹੜੇ ਸਰਕਾਰੀ ਕੰਮ 'ਚ ਉਹਦੇ ਬਾਧਾ ਪਾਉਣ ਲਈ, ਠੀਕ ਹੈ। ਉਹ ਜਿਹੜਾ ਸਾਰਾ ਜਿਹੜਾ ਅਸਲੀਅਤ ਹੈ, ਔਨ ਪੇਪਰ ਸਾਰਾ ਕੁਝ ਰਿਕਾਰਡਡ ਹੈ, ਠੀਕ ਹੈ। ਕੋਈ ਵੀ ਗਵਰਨਮੈਂਟ EMPLOYE ਇਸ ਤਰੀਕੇ ਨਾਲ ਜੌਬ ਨਹੀਂ ਕਰ ਸਕਦਾ।
ਹੁਣ ਤੁਸੀਂ ਮੌਕੇ ਤੇ ਮੋਹਤਬਾਰ
ਪਹਿਲਾਂ ਮੇ- ਮੇਰੀ ਗੱਲ ਮੇ- ਜ਼ਿਆਦਾ ਵਧੀਆ ਹੀ ਰਹਿਣਾ ਸਾਰਿਆਂ ਲਈ। ਜੇ ਦੇਖੋ ਜੀ, ਮੈਂ ਤਾਂ ਉਹਨਾਂ ਦਾ ਇੱਕ ਵਰਕਰ ਆ, ਠੀਕ ਹੈ, ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ। ਸਿਰਫ ਮੈਂ ਜਿਹੜਾ, ਜੇ ਤੁਸੀਂ ਚਾਹੁੰਦੇ ਹੋ ਕੋਈ ਹੱਲ ਹੋਏ ਦਾ, ਮੇਰੀ ਕੋਈ ਆ- ਕੋਈ ਲੜਾਈ ਨਹੀਂ ਕਿਸੇ ਨਾਲ, ਕੋਈ ਵੀ ਲੜਾਈ ਨਹੀਂ ਹੈ, ਠੀਕ ਹੈ। ਮੈਂ ਹੱਸ ਕੇ ਸਾਰੇ ਜਿੰਨੀ ਮਾਤਾ ਨੇ, ਜਿੰਨੀ ਲੇਡੀਜ਼ ਨੇ, ਸਾਰਿਆਂ ਨਾਲ ਹੱਸ ਕੇ, ਅੰਕਲ ਜੀ ਕਰਕੇ ਸਾਰਿਆਂ ਨਾਲ ਗੱਲ ਕਰਦੀ ਹਾਂ। ਜੇ ਤੁਹਾਨੂੰ ਕੋਈ ਦਿੱਕਤ ਹੈ, ਜੇ ਤੁਸੀਂ ਚਾਹੁੰਦੇ ਹੋ ਅਸੀਂ ਇੱਧਰ ਰਹਿ ਰਹੇ, ਠੀਕ ਹੈ, ਤੇ ਤੁਸੀਂ ਇੱਕ ਵਾਰ ਜਾਓ, ਡੀਸੀ ਦਫ਼ਤਰ ਜਾਓ, ਸਿਵਲ ਸਰਜਨ ਮੈਡਮ ਕੋਲ ਜਾਓ, ਐਸਐਮਓ ਸਰ ਕੋਲ ਜਾਓ। ਤੁਸੀਂ ਮੈਨੂੰ ਕਿਉਂ ਵਿੱਚ ਕਰ ਰਹੇ ਹੋ? ਮੇਰੇ ਨਾਲ ਕੀ ਸੰਬੰਧ ਹੈ ਤੁਹਾਡਾ? ਤੁਸੀਂ ਡੀਸੀ ਦਫ਼ਤਰ ਜਾਓ, ਐਸਐਮਓ ਸਰ ਕੋਲ ਜਾਓ। ਇੱਕ ਤੁਸੀਂ ਲੇਡੀ ਨੂੰ ਹਰਾਸ ਕਰ ਰਹੇ ਹੋ ਸਾਰੇ ਤੁਸੀਂ ਮੇਲ ਇਕੱਠੇ ਹੋ ਕੇ। ਜੇ ਤੁਹਾਡੀ ਕੋਈ ਵਾਈਫ ਵਾਈਫ ਕਿਸੇ ਦੀ ਖੜੀ ਹੋਏ, ਤੁਹਾਡੀ ਧੀ ਖੜੀ ਹੋਏ, ਇਸ ਤਰੀਕੇ ਨਾਲ ਸਾਰਾ ਪਿੰਡ ਇਕੱਠਾ ਉਹਦੇ ਨਾਲ ਬਦਤਮੀਜ਼ੀ ਕਰੇ, ਫਿਰ ਤੁਸੀਂ ਕੀ ਕਰੋਗੇ? ਜਸਟ ਠੀਕ ਹੈ ਨਾ? ਹੁਣ ਤੁਸੀਂ ਗੱਲ ਕਰੋ ਸਿਵਲ ਸਰਜਨ ਆਫਿਸ।